ਇਹਨਾਂ ਦਿਨਾਂ ਦੇ ਵਿੱਚ ਨਗਰ ਕੀਰਤਨ ਬੜੇ ਹੀ ਉਤਸ਼ਾਹ ਦੇ ਨਾਲ ਕੱਢੇ ਜਾ ਰਹੇ ਨੇ। ਅਜਿਹਾ ਹੀ ਇੱਕ ਨਗਰ ਕੀਰਤਨ ਮਹਾਨਗਰ ਲੁਧਿਆਣਾ ਦੇ ਸ਼ਿਮਲਾਪੁਰੀ ਇਲਾਕੇ ਦੇ ਗੋਬਿੰਦ ਨਗਰ ਵਿੱਚ ਵੀ ਕੱਢਿਆ ਗਿਆ। ਇਸ ਨਗਰ ਕੀਰਤਨ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਸ਼ਮੂਲੀਅਤ ਕੀਤੀ ਹੈ, ਪਰ ਇਸ ਦੌਰਾਨ ਇੱਕ ਘਟਨਾ ਵਾਪਰ ਗਈ ਹੈ। ਇਸ ਘਟਨਾ ਕਰਕੇ ਨਗਰ ਕੀਰਤਨ ਦੌਰਾਨ ਹੰਗਾਮਾ ਹੋ ਗਿਆ। ਦਰਅਸਲ ਇਸ ਨਗਰ ਕੀਰਤਨ ਦੇ ਵਿੱਚ ਇੱਕ ਵਿਅਕਤੀ ਦੇ ਵੱਲੋਂ ਹਵਾ ਦੇ ਵਿੱਚ ਫਾਇਰਿੰਗ ਕੀਤੀ ਗਈ, ਜਿਸ ਨਾਲ ਇੱਕ ਵਾਰ ਤਾਂ ਹਫੜਾ ਦਫੜੀ ਮਚ ਗਈ। ਹਵਾ ਵਿੱਚ ਕੀਤੀ ਇਸ ਫਾਇਰਿੰਗ ਦੌਰਾਨ ਇੱਕ ਬੱਚਾ ਜ਼ਖਮੀ ਹੋ ਗਿਆ। ਇਸ ਬੱਚੇ ਦੀ ਉਮਰ ਅੱਠ ਸਾਲ ਦੱਸੀ ਜਾ ਰਹੀ ਹੈ। ਜ਼ਖਮੀ ਹੋਏ ਇਸ ਅੱਠ ਸਾਲਾ ਬੱਚੇ ਨੂੰ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਕਿ ਉਹ ਜੇਰੇ ਇਲਾਜ ਹੈ। ਸੰਗਤਾਂ ਬੜੇ ਹੀ ਅਦਬ ਤੇ ਸਤਿਕਾਰ ਦੇ ਨਾਲ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਿਲ ਹੋਈਆਂ ਸਨ, ਪਰ ਜਦੋਂ ਹਵਾ ਦੇ ਵਿੱਚ ਫਾਇਰਿੰਗ ਕੀਤੀ ਗਈ ਤਾਂ ਸਥਿਤੀ ਵਿਗੜ ਗਈ ਤੇ ਹਫੜਾ ਦਫੜੀ ਦਾ ਮਾਹੌਲ ਬਣ ਗਿਆ। ਸੂਚਨਾ ਮਿਲਦੇ ਸਾਰ ਹੀ ਪੁਲਿਸ ਵੀ ਮੌਕੇ ਤੇ ਪਹੁੰਚ ਗਈ ਹੈ ਤੇ ਹੁਣ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। Bureau report.
ਮੇਰਾ ਹਰਜੀਤ ਕੌਰ ਨਾਂ ਹੈ।
ਤੇ ਜਿਹੜਾ ਮੁੰਡਾ ਜਿਹਦੇ ਜ਼ਖਮੀ ਹੈ, ਜਿਹਦੇ ਗੋਲੀ ਲੱਗੀ, ਉਹ ਉਹ ਤੁਹਾਡਾ ਕੀ ਲੱਗਦਾ?
ਉਹ ਮੇਰੀ ਬੇਟੀ ਦਾ ਬੇਟਾ ਇੱਕ।
ਕੀ ਹੋਇਆ, ਕੀ ਸੀਗਾ ਵਾਕਿਆ?
ਵੀਰ ਜੀ, ਨਗਰ ਕੀਰਤਨ ਜਾ ਰਹੇ ਸੀ, ਉਹ ਹੀ ਦੇਖਣ ਕੇ ਗਏ ਸੀ ਅਸੀਂ।
ਅੱਛਾ ਜੀ।
ਜਿੱਦਾਂ ਨਗਰ ਕੀਰਤਨ ਆਇਆ, ਫੁੱਲ ਲਿੱਤੇ ਮੇਰੇ ਮੁੰਡੇ ਨੇ ਜਨਾਨੀ ਕੋਲੋਂ, ਨਾਲ ਹੀ ਉਧਰ ਕਿਸੇ ਨੇ ਗੋਲੀ ਚਲਾਤੀ, ਮੇਰਾ ਪੁੱਤ ਨਾਲ ਹੀ ਥੱਲੇ ਡਿੱਗ ਗਿਆ। ਇੰਨੀ ਭੀੜ ਚ ਪਤਾ ਨਹੀਂ ਕਿੰਨੇ ਚਲਾਈ ਕੰਜਨੇ, ਪਰ ਪਹਿਚਾਣ ਲਊਂਗੀ ਮੈਂ ਜਿਹੜਾ ਵੀ ਹੈਗਾ ਵਾ। ਇੱਕ ਦੇ ਸਾਹਮਣੇ ਆ ਜਾਏ ਸੀ, ਛੱਡਣਾ ਨਹੀਂ ਅਸੀਂ ਉਹਨੂੰ ਹੈਗਾ।
ਜਦੋਂ ਜਦੋਂ ਇੰਨੀ ਭੀੜ ਦੇ ਵਿੱਚ ਇੰਨੀ ਭੀੜ ਦੇ ਵਿੱਚ ਗੋਲੀ ਚੱਲੀ ਤੇ ਉੱਥੇ ਅਹ, ਭਗਦੜ ਨਹੀਂ ਮਚੀ?
ਸਾਹਮਣੇ ਆ ਕੇ ਆ ਮੱਚੀ ਸੀ ਵੀਰ ਜੀ, ਸਾਰੀਆਂ ਜਨਾਨੀਆਂ ਇਕੱਠੀ ਹੋ ਗਈਆਂ, ਬੰਦੇ ਸਾਰੇ ਫਟਰ ਗਏ। ਮੈਂ ਕਿਹਾ ਮੇਰੇ ਪੁੱਤ ਨੂੰ ਲੈ ਕੇ ਜਾਓ ਫਟਾਫਟ ਹਸਪਤਾਲ, ਸਾਰੀਆਂ ਜਨਾਨੀਆਂ ਇਕੱਠੀ ਹੋ ਗਈਆਂ। ਉੱਥੇ ਦੋ ਦਿਨ ਮੁਹੱਲੇ ਚ ਚਲੋ, ਸਾਰੀਆਂ ਜਨਾਨੀਆਂ ਤੁਹਾਨੂੰ ਦੇਣਗੀਆਂ।
ਤੇ ਉਹ ਉਹ ਜਿਹੜਾ ਜਿਹਨੇ ਗੋਲੀ ਚਲਾਈ ਸੀ ਸ਼ਖਸ, ਉਹ ਮੌਕੇ ਤੋਂ ਭੱਜ ਗਿਆ?
ਪਤਾ ਨਹੀਂ ਪਤਾ ਕਿੱਥੇ ਗਾਇਬ ਕਰਤਾ ਉਹਨਾਂ ਨੇ, ਕਿੰਨੇ ਗਾਇਬ ਕਰਤਾ।
ਉਹ ਕਹਿੰਦੇ
ਅਸੀਂ ਉਹਨੂੰ ਹਰਾਮ ਦੇ ਨੂੰ ਛੱਡਣਾ ਨਹੀਂ ਹੈਗਾ, ਜਿੱਥੇ ਮਰਜ਼ੀ ਉਹਨੂੰ ਜਿੰਦਾ ਜਲਾਉਣਾ।
ਸਾਰੀਆਂ ਮੁਹੱਲੇ ਬੰਦਾ ਸਾਨੂੰ ਫੜਾ ਦਿਓ ਬਸ, ਬਾਕੀ ਅਸੀਂ ਜਾਣੇ, ਸਾਡਾ ਕੰਮ ਜਾਣੇ।
ਉਹਨੂੰ ਪਤਾ ਉਹਦਾ ਵੈਪਨ ਜਿਹੜਾ ਕਿ ਪੁਲਿਸ ਨੇ ਕਬਜ਼ੇ 'ਚ ਲੈ ਲਿਆ ਹੋਇਆ ਵਾ।
ਲੈ ਲਿਆ, ਵਧੀਆ, ਫਿਰ ਸਾਨੂੰ ਬੰਦਾ ਵੀ ਦੱਸੋ ਕਿੱਥੇ ਹੈਗਾ ਵਾ।
ਉਹ ਕਹਿ ਹੀ ਰਹੇ ਨੇ ਸਰ ਕਬਜ਼ੇ 'ਚ ਲਿਆ ਲਿਆ, ਪਰ ਲਿੱਤਾ ਨਹੀਂ ਗਾ ਜੀ। ਸਾਨੂੰ ਤਾਂ ਕੋਈ ਪ੍ਰੂਫ ਦੇਖ ਹੀ ਨਹੀਂ ਰਿਹਾ, ਸਾਡੇ ਕੋਲ ਪਰਚਾ ਤੱਕ ਨਹੀਂ ਆਇਆ ਹਜੇ ਤੱਕ ਕੋਈ, ਜਿਹੜਾ ਪਰਚਾ ਕੱਟਿਆ।
ਮੰਗ ਕੀ ਕਰਦੇ ਹੋ?
ਮੰਗ ਅਸੀਂ ਪ੍ਰਸ਼ਾਸਨ ਨੂੰ ਚਾਹੀਦੇ ਜੀ, ਸਾਨੂੰ ਬੰਦਾ ਪੇਸ਼ ਕਰੋ ਜੀ।
ਸਾਡੇ ਸਾਹਮਣੇ ਬਸ ਸਾਨੂੰ ਦੱਸ ਦਿਓ ਕੌਣ ਹੈਗਾ ਵਾ, ਆਪੇ ਅਸੀਂ ਉਹਨੂੰ ਦੇਖ ਲਾਂਗੇ, ਬਾਅਦ ਚ ਪੁੱਛ ਲਾਂਗੇ ਆਪੇ ਨੂੰ।